ਗੁਰੂ ਕੇ ਪਿਆਰਿਓ, ਹੁਣ ਅਰਦਾਸ ਕਰੀਏ ਪਾਤਸ਼ਾਹ ਦੇ ਚਰਨਾਂ ਵਿੱਚ। ਇਹ ਵਾਰ ਸ਼੍ਰੀ ਭਗਵਤੀ ਜੀ ਕੀ ਅਰਦਾਸ ਆਪਾਂ ਕਰਾਂਗੇ। ਤੁਸੀਂ ਖੜੇ ਨਾ ਹੋਇਓ, ਤੁਸੀਂ ਬੈਠੇ ਰਹੋ। ਅਸੀਂ ਕਿਉਂਕਿ ਜਿਹੜੀ ਅਰਦਾਸ ਹੈ ਨਾ ਪਿਆਰਿਓ, ਇਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਲਿਖੀ ਹੋਈ ਹੈ, ਸਾਰੀ ਨਹੀਂ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ ਤੱਕ, ਇਹ ਦਸਮ ਗ੍ਰੰਥ ਦੀ ਬਾਣੀ ਹੈ। ਇਹ ਤੋਂ ਬਾਅਦ ਵਿਦਵਾਨਾਂ ਨੇ ਲਿਖੀ ਹੈ, ਕਈ ਵਾਰ ਇਹ 'ਚ ਤਰੋੜ ਮਰੋੜ ਕੇ ਘਟਾ ਵਧਾ ਦਿੱਤਾ ਗਿਆ ਹੈ। ਲੇਕਿਨ ਜੋ ਇਹ ਵਾਰ ਭਗਵਤੀ ਜੀ ਕੀ ਇਹ ਵਾਰ ਹੈ ਨਾ, ਪੌੜੀ ਹੈ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ ਤੱਕ, ਇਹ ਦਸਮ ਦੀ ਬਾਣੀ ਹੈ, ਗੁਰੂ ਗੋਬਿੰਦ ਸਿੰਘ ਦੀ ਬਾਣੀ ਹੈ। ਆਓ ਤੁਸੀਂ ਬੈਠੇ ਰਹੋ, ਆਪਾਂ ਅਰਦਾਸ ਕਰਨੀ ਹੈ, ਤੁਸੀਂ ਵੀ ਨਾਲ ਨਾਲ ਅਰਦਾਸ ਕਰਿਓ ਤਾਂ ਕਿ ਸਾਡੀਆਂ ਸਾਰਿਆਂ ਦੀਆਂ ਹਾਜ਼ਰੀਆਂ ਤਪ ਸਥਾਨ ਤੇ ਪ੍ਰਵਾਨ ਹੋ ਜਾਣ। ਆਓ ਗੁਰੂ ਕੇ ਪਿਆਰਿਓ, ਕਿਰਪਾ ਕਰਿਓ।
ਵਾਹਿਗੁਰੂ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੈ ਧਾਇ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੈ ਧਾਇ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਜੀ ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੈ ਧਾਇ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਭਗਉਤੀ ਸਿਮਰ ਕੈ, ਪ੍ਰਥਮ ਭਗਉਤੀ ਸਿਮਰ ਕੈ, ਗੁਰ ਨਾਨਕ ਲਈ ਧਿਆਏ, ਗੁਰ ਨਾਨਕ ਲਈ ਧਿਆਏ, ਗੁਰ ਨਾਨਕ ਲਈ ਧਿਆਏ।
ਆ ਪਿਆਰਿਓ, ਕਿਰਪਾ ਕਰੋ, ਤੁਸੀਂ ਵੀ ਨਾਲ ਨਾਲ ਬੋਲੋ। ਆਓ ਸਾਡੀ ਵੀ ਅਰਦਾਸ ਬੇਨਤੀ ਦਰਗਾਹ ਪ੍ਰਵਾਨ ਹੋ ਜਾਏ। ਵਾਹ ਵਾਹ
ਗੁਰ ਨਾਨਕ ਲਈ ਧਿਆਏ।
ਵਾਹ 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 ਵਾਹ।
ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੈ ਧਾਇ। ਤੇਗ ਬਹਾਦਰ
ਭਾਈ ਵੀ ਕਿਰਪਾ ਕਰੋ ਭਾਈ।
ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ।
ਵਾਹ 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 ਵਾਹ।
ਫਿਰ ਅੰਗਦ ਗੁਰ ਤੇ ਅਮਰਦਾਸ, ਫਿਰ ਅੰਗਦ ਗੁਰ ਤੇ ਅਮਰਦਾਸ, ਫਿਰ ਅੰਗਦ ਤੇ ਅਮਰਦਾਸ। ਰਾਮਦਾਸੈ ਹੋਈ ਸਹਾਇ, ਰਾਮਦਾਸੈ ਹੋਈ ਸਹਾਇ। ਰਾਮ ਅਰਜਨ ਹਰ ਗੋਬਿੰਦ ਨੋ, ਅਰਜਨ ਹਰ ਗੋਬਿੰਦ ਨੋ, ਹਰ ਗੋਬਿੰਦ ਨੋ। ਸਿਮਰੋ ਸ਼੍ਰੀ ਹਰਿ ਰਾਏ, ਸਿਮਰੋ
ਸ਼੍ਰੀ ਹਰਿ ਰਾਏ।
ਤੇਰੀ ਹਰਿ ਕ੍ਰਿਸ਼ਨ ਤੇ ਆਈਐ, ਤੇਰੀ ਹਰਿ ਕ੍ਰਿਸ਼ਨ ਤੇ ਆਈਐ। ਜਿਸ ਡਿਠੈ ਸਭ ਦੁਖ ਜਾਏ, ਜਿਸ ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ ਤਾਏ। ਤੇਗ ਸਭ ਥਾਈ ਹੋਏ ਸੁਹਾਏ, ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ। ਵਾਹਿਗੁਰੂ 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 ਵਾਹਿਗੁਰੂ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ। ਵਾਹਿਗੁਰੂ ਤਨ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੈ ਧਾਇ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੈ ਧਾਇ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੈ ਧਾਇ, ਕਰ ਨੌ ਨਿਧ ਆਵੈ ਧਾਇ। ਵਾਹਿਗੁਰੂ।
ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ। ਅਰਦਾਸ ਦਾ ਵੱਲ, ਅਰਦਾਸ ਕੀ ਹੈ ਪਿਆਰਿਓ? ਬਹੁਤ ਸਤਿਕਾਰਯੋਗ ਬਲਬੀਰ ਚੰਦ ਜੀ ਅਮਰੀਕਾ ਵਾਸੀ ਆਏ ਨੇ, ਜਿਉ ਆਇਆਂ ਹੈ। ਅਰਦਾਸ ਦਾ ਵੱਲ ਕੀ ਹੈ? ਅਰਦਾਸ ਹੈ ਕੀ ਹੈ ਪਿਆਰਿਓ? ਦੋ ਸ਼ਬਦਾਂ ਨਾਲ ਬਣਿਆ ਸ਼ਬਦ ਅਰਦਾਸ। ਫਾਰਸੀ ਦਾ ਸ਼ਬਦ ਹੈ ਅਰਦਾਸ। ਅਰ ਹੁੰਦੇ ਨੇ ਦੁੱਖ, ਦਾਸ ਹੁੰਦੇ ਨੇ ਗੁਲਾਮ। ਕਿਹੜੀ ਜੁਗਤ ਬਣਾਈਏ ਕਿ ਦੁੱਖ ਸਾਡੇ ਗੁਲਾਮ ਬਣ ਜਾਣ, ਸਾਡੇ ਤੇ ਹਾਵੀ ਨਾ ਹੋਣ। ਗੁਰੂ ਅਰਜਨ ਦੇਵ ਪਾਤਸ਼ਾਹ ਗੱਦੀ ਤੇ ਬਿਰਾਜਮਾਨ ਸਨ। ਇੱਕ ਘੁਮਿਆਰ ਜਿਹਦਾ ਨਾਮ ਬੁੱਧੂ ਆਂਦਾ ਏ, ਇੱਟਾਂ ਦਾ ਉਹਦਾ ਬਹੁਤ ਬੜਾ ਕਾਰੋਬਾਰ ਸੀ। ਉਹਨੇ ਭੱਠੀਆਂ ਲਾਈਆਂ ਸੀ ਇੱਟਾਂ ਦੀਆਂ, ਇੱਟਾਂ ਦੀਆਂ ਭੱਠੀਆਂ ਲਾਈਆਂ ਉਹਨੇ, ਬਹੁਤ ਬੜਾ ਆਵਾ ਪਾਇਆ। ਉਹਨੇ ਅਰਦਾਸ ਕੀਤੀ, ਐ ਗੁਰੂ ਅਰਜਨ ਦੇਵ ਪਾਤਸ਼ਾਹ, ਮੈਂ ਆਪ ਜੀ ਨੂੰ ਲੰਗਰ ਛਕਾਵਾਂਗਾ ਸੰਗਤ ਸਮੇਤ, ਮੇਰਾ ਆਵਾ ਅੱਬਾ ਇੱਟ ਦਾ ਨਿਕਲੇ, ਪੱਕਾ ਨਿਕਲੇ।
ਅਰਦਾਸ ਕੀਤੀ ਜਾ ਕਰਕੇ ਗੁਰੂ ਪਾਤਸ਼ਾਹ ਨੇ ਕਿਹਾ, ਠੀਕ ਹੈ ਭਾਈ, ਤੇਰੇ ਘਰ ਆਵਾਂਗੇ, ਲੰਗਰ ਛਕਾਂਗੇ, ਅਰਦਾਸ ਕਰਾਂਗੇ। ਯਾਦ ਰੱਖਣਾ, ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਇਦਾਂ ਕਿਸੇ ਦੇ ਘਰ ਜਾਂਦੇ ਸੀ ਨਾ, ਸਿੱਖਾਂ ਸੇਵਕਾਂ ਦੇ, ਇਕੱਲੇ ਨਹੀਂ ਸੀ ਜਾਂਦੇ, ਸੈਂਕੜੇ ਹਜ਼ਾਰਾਂ ਨਾਲ ਸੰਗਤਾਂ ਜਾਂਦੀਆਂ ਸੀ। ਹੁਣ ਚੱਲ ਪਏ, ਦਿਨ ਆ ਗਿਆ, ਸਵੇਰ ਹੋਈ, ਲੰਗਰ ਬਣ ਗਏ। ਇੱਕ ਫਕੀਰ ਮੰਗਣ ਵਾਲਾ ਕਹਿੰਦਾ, ਬੁੱਧੂ ਮੈਨੂੰ ਭੁੱਖ ਲੱਗੀ ਹੈ। ਕਹਿੰਦਾ ਬਾਹਰ ਬਹਿ ਜਾ ਜਾ ਕੇ, ਗੁਰੂ ਅਰਜਨ ਦੇਵ ਆਣਗੇ, ਅਰਦਾਸ ਕਰਨਗੇ, ਭੋਗ ਲਾਣਗੇ, ਫਿਰ ਮਿਲੇਗਾ। ਭਲਾ ਭੁੱਖ ਤੋਂ ਬੜੀ ਵੀ ਕੋਈ ਸਜ਼ਾ ਹੈ? ਉਹ ਘੰਟੇ ਬਾਅਦ ਫਿਰ ਆ ਗਿਆ, ਕਹਿੰਦਾ ਭੁੱਖ ਬੜੀ ਲੱਗੀ ਹੋਈ ਹੈ। ਬੁੱਧੂ ਨੇ ਧੱਕੇ ਮਾਰ ਧੱਕੇ ਮਾਰ ਕੇ ਉਸ ਭਿਖਾਰੀ ਨੂੰ, ਉਸ ਰੱਬ ਦੇ ਪਿਆਰੇ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਉਹ ਡਿੱਗ ਪਿਆ ਨਾਲੀ ਵਿੱਚ, ਉਹਦੇ ਸੱਟ ਵੀ ਲੱਗ ਗਈ। ਮਾਫ ਕਰਨਾ, ਸਾਡੇ ਘਰ ਵੀ ਵਿਆਹ ਹੁੰਦਾ ਹੈ, ਕੋਈ ਭੋਗ ਅਖੰਡ ਪਾਠ ਹੁੰਦਾ ਹੈ, ਹਰੇਕ ਪਿੰਡ ਵਿੱਚ ਇਦਾਂ ਦਾ ਬੰਦਾ ਹੁੰਦਾ ਜਿਹੜਾ ਲੱਕੜੀ ਲੈ ਕੇ, ਡੰਡਾ ਲੈ ਕੇ ਨਾ, ਉਹ ਭਿਖਾਰੀਆਂ ਮੰਗਣ ਵਾਲਿਆਂ ਦੇ, ਗਰੀਬਾਂ ਦੇ, ਕਿਰਤੀਆਂ ਦੇ, ਜਿਹੜੇ ਪਰਦੇਸੀ ਨੇ, ਉਹਨਾਂ ਦੇ ਮਗਰ ਪਿਆ ਰਹਿੰਦਾ ਲੱਠ ਲੈ ਕੇ। ਸਾਡੇ ਵਿੱਚ ਵੀ ਇੱਕ ਬੰਦਾ ਇਦਾਂ ਹੁੰਦਾ, ਹਰੇਕ ਪਿੰਡ 'ਚ ਹੁੰਦਾ, ਜਿਹੜਾ ਡੰਡਾ ਲੈ ਕੇ ਨਾ ਉਹਨਾਂ ਕਿਰਤੀਆਂ ਨੂੰ, ਉਹਨਾਂ ਗਰੀਬ ਗੁਰਬਿਆਂ ਨੂੰ, ਉਹਨਾਂ ਮੰਗਣ ਵਾਲਿਆਂ ਨੂੰ ਡੰਡੇ ਲੈ ਕੇ ਭਜਾਉਂਦਾ ਰਹਿੰਦਾ। ਇਦਾਂ ਨਾ ਕਰਿਆ ਕਰੋ, ਕੀ ਪਤਾ ਰੱਬ ਕਿਹੜੇ ਭੇਸ ਵਿੱਚ, ਨੋਟ ਕਰ ਲਿਓ, ਮੇਰੇ ਗੁਰੂ ਰਵਿਦਾਸ ਨੇ ਕਿਹੜੇ ਭੇਸ ਵਿੱਚ ਆ ਜਾਣਾ ਕੋਈ ਨਹੀਂ ਪਤਾ। ਇਦਾਂ ਨਹੀਂ ਕਰਨਾ ਕਦੇ। ਜਿਹੜਾ ਆ ਗਿਆ ਜਿਉ ਆਇਆਂ, ਜੇ ਕਿਰਤੀਆਂ ਨੂੰ, ਗਰੀਬਾਂ ਨੂੰ, ਗੁਰਬਿਆਂ ਨੂੰ ਲੰਗਰ ਕਰੋਗੇ ਨਾ, ਤੁਹਾਡਾ ਕੀਤਾ ਲੰਗਰ ਪ੍ਰਵਾਨ। ਉਹਦੇ ਸੱਟ ਲੱਗ ਗਈ, ਉਹ ਚਲਾ ਗਿਆ। ਗੁਰੂ ਪਾਤਸ਼ਾਹ ਆਏ, ਲੰਗਰ ਛਕਿਆ, ਅਰਦਾਸ ਹੋਈ ਕਿ ਪਾਤਸ਼ਾਹ, ਦੇਖੋ ਅਰਦਾਸ ਵੀ ਪੰਜਵੇਂ ਪਾਤਸ਼ਾਹ ਕਰਦੇ ਨੇ ਕਿ ਬੁੱਧੂ ਦਾ ਆਵਾ ਪੱਕਾ ਨਿਕਲੇ। ਪਿੱਛੋਂ ਆਵਾਜ਼ ਆ ਰਹੀ ਏ, ਬੁੱਧੂ ਦਾ ਆਵਾ ਕੱਚਾ। ਫਿਰ ਕੀਤੀ ਅਰਦਾਸ, ਫਿਰ ਉਹੀ ਆਵਾਜ਼, ਬੁੱਧੂ ਦਾ ਆਵਾ ਕੱਚਾ। ਤਿੰਨ ਵਾਰੀ ਅਰਦਾਸ ਕੀਤੀ, ਤਿੰਨ ਵਾਰ ਆਵਾਜ਼ਾ ਆਇਆ, ਬੁੱਧੂ ਦਾ ਆਵਾ ਕੱਚਾ। ਮੇਰੇ ਗੁਰੂ ਪਾਤਸ਼ਾਹ ਕਹਿਣ ਲੱਗੇ, ਬੁੱਧੂ ਤੇਰੇ ਘਰ ਕੌਣ ਆਇਆ ਸੀ? ਕਹਿੰਦਾ ਮੇਰੇ ਘਰ ਕੋਈ ਨਹੀਂ ਆਇਆ। ਯਾਦ ਕਰ। ਕਹਿੰਦਾ ਇੱਕ ਮੰਗਤਾ ਆਇਆ ਸੀ। ਪਾਤਸ਼ਾਹ ਕਹਿੰਦੇ ਕੀ ਕਹਿੰਦਾ ਸੀ? ਉਹ ਕਹਿੰਦਾ ਸੀ ਭੁੱਖ ਬੜੀ ਲੱਗੀ ਹੈ, ਲੰਗਰ ਛਕਾ। ਪਾਤਸ਼ਾਹ ਕਹਿੰਦੇ ਤੂੰ ਕੀ ਕੀਤਾ? ਕਹਿੰਦੇ ਮੈਂ ਕਿਹਾ ਵੀ ਗੁਰੂ ਨੂੰ ਭੋਗ ਲੱਗਣਾ ਏ, ਮੈਂ ਧੱਕਾ ਮਾਰ ਕੇ ਬਾਹਰ ਕੱਢ ਛੱਡਿਆ ਜੀ। ਕਹਿੰਦੇ ਬਸ ਫਿਰ ਉਹ ਪਿਆਰਿਆ, ਉਹ ਰੱਬ ਆਪ ਆਇਆ ਸੀ। ਉਹ ਰੱਬ ਦੇ ਪਿਆਰੇ ਦੇ ਬਚਨ ਹੋ ਗਏ ਕਿ ਬੁੱਧੂ ਦਾ ਆਵਾ ਕੱਚਾ, ਤੇਰਾ ਆਵਾ ਹੁਣ ਕੱਚਾ ਹੀ ਨਿਕਲੇਗਾ।
ਹੁਣ ਬੁੱਧੂ ਵੀ ਜੁਗਤੀ ਸੀ, ਕਹਿੰਦਾ ਪਾਤਸ਼ਾਹ ਜੇ ਮੇਰਾ ਆਵਾ ਕੱਚਾ ਨਿਕਲਣਾ ਤਾਂ ਤੇਰੀ ਅਰਦਾਸ ਦਾ ਕੀ ਬਣਿਆ, ਫਿਰ ਤੇਰੇ ਅਰਦਾਸ ਦਾ ਬਲ ਕੀ ਹੋਇਆ? ਵੇਖੋ ਜਿਹੜੇ ਗੁਰਸਿੱਖ, ਗੁਰੂ ਪਾਤਸ਼ਾਹ ਕਹਿਣ ਲੱਗੇ, ਉਹਦੀ ਪਿੱਠ ਥਾਪੜੀ, ਬੁੱਧੂ ਤੇਰਾ ਆਵਾ ਨਿਕਲਣਾ ਤਾਂ ਕੱਚਾ ਹੀ ਆ ਹੁਣ, ਪਰ ਪੱਕਿਆਂ ਤੋਂ ਚਾਰ ਗੁਣਾ ਮਹਿੰਗੇ ਭਾਅ ਵਿਕ ਜਾਏਗਾ। ਆਖੋ ਸਤਨਾਮ
ਵਾਹਿਗੁਰੂ।
ਬੁੱਧੂ ਤੇਰਾ ਆਵਾ ਹੁਣ ਕੱਚਾ ਹੀ ਨਿਕਲੇਗਾ, ਗੁਰੂ ਦੇ ਪਿਆਰੇ ਦੇ ਵਚਨ ਜੋ ਹੋ ਗਏ ਨੇ, ਪਰ ਤੇਰਾ ਕੱਚਾ ਇੱਟਾਂ ਦਾ ਆਵਾ, ਤੇਰੀਆਂ ਕੱਚੀਆਂ ਇੱਟਾਂ, ਤੇਰੀਆਂ ਦੋ ਬਿੱਟਾਂ ਚਾਰ ਗੁਣਾ ਮਹਿੰਗੀਆਂ ਵਿਕਣਗੀਆਂ। ਮੀਂਹ ਬੜੇ ਪਏ, ਭੱਠੀ ਕੋਈ ਚੱਲੀ ਨਾ, ਬੁੱਧੂ ਦੀਆਂ ਕੱਚੀਆਂ ਪਿੱਲੀਆਂ ਲੋਕਾਂ ਨੇ ਇੱਟਾਂ ਚੁੱਕ ਲਈਆਂ, ਕਿਸੇ ਨੇ ਭਾਅ ਹੀ ਨਹੀਂ ਪੁੱਛਿਆ, ਕਿਉਂਕਿ ਇੱਟ ਮਿਲਦੀ ਨਾ ਸੀ ਕਿਤੋਂ। ਇਹ ਅਰਦਾਸ ਦਾ ਬਲ ਹੈ ਪਿਆਰਿਓ, ਜਿਹਨੂੰ ਅਰਦਾਸ ਕਰਨੀ ਆ ਗਈ ਬਸ ਉਹ ਪ੍ਰਵਾਨ, ਉਹ ਗੁਰੂ ਦਾ ਸਿੱਖ। ਆਓ ਤੁਸੀਂ ਵੀ ਕਿਰਪਾ ਕਰਿਓ, ਆਓ ਬੜੇ ਪਿਆਰ ਸਤਿਕਾਰ ਨਾਲ ਇੱਕ ਵਾਰ ਫਿਰ ਤੋਂ ਆਪਾਂ ਅਰਦਾਸ ਪੜ੍ਹਨੀ ਹੈ। ਭੈਣਾਂ ਨੇ ਅੱਗੇ ਬੜਾ ਸਾਥ ਦਿੱਤਾ, ਭਾਈਆਂ ਨੇ ਸਾਥ ਨਹੀਂ ਦਿੱਤਾ। ਉਹ ਵੀਰੋ ਸਾਨੂੰ ਵੀ ਉਨੀ ਲੋੜ ਹੈ ਗੁਰੂ ਰਵਿਦਾਸ ਪਾਤਸ਼ਾਹ ਦੀ ਕਿ ਘੱਟ ਹੈ? ਦੱਸੋ ਲੋੜ ਹੈਗੀ ਹੈ? ਬੋਲੋ ਪਿਆਰੇ, ਗੁਰੂ ਪਾਤਸ਼ਾਹ ਦੀ ਲੋੜ ਹੈਗੀ ਹੈ? ਕਰੋ ਅਰਦਾਸ ਫਿਰ ਗੁਰੂ ਰਵਿਦਾਸ ਪਾਤਸ਼ਾਹ ਸਾਡੀ ਅਰਦਾਸ ਪ੍ਰਵਾਨ ਕਰ ਲਵੇ। ਆਓ ਅਰਦਾਸ ਕਰਨੀ ਨਾਲ ਨਾਲ, ਅਸੀਂ ਘੱਟ ਬੋਲਣਾ ਏ, ਤੁਸੀਂ ਜ਼ਿਆਦਾ ਬੋਲਣਾ ਏ। ਆਓ ਕਰਿਓ ਕਿਰਪਾ।
ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ।
ਵਾਹ ਵਾਹ।
ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੈ ਧਾਏ। ਤੇਗ ਬਹਾਦਰ ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ। ਪ੍ਰਥਮ ਭਗਉਤੀ ਸਿਮਰ ਕੈ ਗੁਰ ਨਾਨਕ ਲਈ ਧਿਆਏ, ਗੁਰ ਨਾਨਕ ਲਈ ਧਿਆਏ, ਗੁਰ ਨਾਨਕ ਲਈ।
ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਇ, ਰਾਮਦਾਸੈ ਹੋਈ ਸਹਾਇ, ਰਾਮ ਦਾਸੈ ਹੋਈ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਤੇ ਆਈਐ, ਸ੍ਰੀ ਹਰਿ ਕ੍ਰਿਸ਼ਨ ਤੇ ਆਈਐ। ਜਿਸ ਡਿਠੈ ਸਭ ਦੁਖ ਜਾਏ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ ਤਾਏ। ਤੇਗ ਬਹਾਦਰ ਸਿਮ ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਬਹੁਤ ਜਨਮ ਵਿਛਰੇ ਤੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਓ ਜਨਮ ਤੁਮਾਰੇ ਲੇਖੇ, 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 ਜਨਮ ਤੁਮਾਰੇ ਲੇਖੇ। ਬਹੁਤ ਜਨਮ ਵਿਛਰੇ ਤੇ ਮਾਧੋ, ਬਹੁਤ ਜਨਮ ਵਿਛਰੇ ਤੇ ਮਾਧੋ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਵਾਹਿਗੁਰੂ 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 ਵਾਹਿਗੁਰੂ। ਸਾਰਾ ਜਗ ਵੇਖ ਲਿਆ ਮਿਲਿਆ ਨੀ ਤੇਰੇ ਵਰਗਾ, ਸਾਰਾ ਜਗ ਵੇਖ ਲਿਆ ਮਿਲਿਆ ਨੀ ਤੇਰੇ ਵਰਗਾ, ਮਿਲਿਆ ਨੀ ਤੇਰੇ ਵਰਗਾ, ਮਿਲਿਆ ਨੀ ਤੇਰੇ ਵਰਗਾ, ਮਿਲਿਆ ਨੀ ਤੇਰੇ ਵਰਗਾ, ਮਿਲਿਆ ਨੀ ਤੇਰੇ। ਸਾਰਾ ਜਗ ਵੇਖ ਲਿਆ ਮਿਲਿਆ ਨੀ ਤੇਰੇ ਵਰਗਾ, ਸਾਰਾ ਜਗ ਵੇਖ ਲਿਆ ਮਿਲਿਆ ਨੀ ਤੇਰੇ ਵਰਗਾ, ਮਿਲਿਆ ਨੀ ਤੇਰੇ ਵਰਗਾ, ਮਿਲਿਆ ਨੀ ਤੇਰੇ ਵਰਗਾ, ਮਿਲਿਆ ਨੀ ਤੇਰੇ ਵਰਗਾ, ਮਿਲਿਆ ਨੀ ਤੇਰੇ। ਹਮ ਸਰ ਦੀਨ ਦਿਆਲ ਨ ਤੁਮ ਸਰ ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ, ਕਾਰਨ ਕਾਰਨ ਕਵਨ ਬੋਲ, ਕਾਰਨ ਕਵਨ ਬੋਲ। ਬਹੁਤ ਜਨਮ ਵਿਚਰੇ ਤੇ ਮਾਧਵ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ, ਚਿਰ ਪਇਓ ਦਰਸ਼ਨ ਦੇਖ, ਚਿਰ ਪਇਓ ਦਰਸ਼ਨ ਦੇਖੇ, ਚਿਰ ਪਇਓ ਦਰਸ਼ਨ ਦੇਖੇ। ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ। ਟੇਕ ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ ਤਾਏ। ਤੇਗ ਬਹਾਦਰ ਸਿਮ ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ ਤਾਏ, ਕਰ ਨੌ ਨਿਧ ਆਵੈ ਤਾਏ।